ਦੀਨ ਦੁਨੀਆ ਦੇ ਵਾਲੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਰਬ ਕਲਾ ਸੰਪੂਰਨ ਸਤਿਗੁਰੂ ਜੋ ਆਪ ਸਰਬੱਤ ਸੰਗਤਾਂ ਦੇ ਸਨਮੁਖ ਬਿਰਾਜਮਾਨ ਹਨ, ਆਪ ਜੀ ਨੂੰ ਦਰਸ਼ਨ ਦੇ ਰਹੇ ਹਨ। ਧੰਨ ਸਤਿਗੁਰੂ ਸਾਹਿਬ ਜੀ ਮਹਾਰਾਜ ਨੂੰ, ਆਪ ਰੱਬ ਵਰਗੀਆਂ ਪਿਆਰੀਆਂ ਸੰਗਤਾਂ ਨੂੰ, ਸਮੂਹ ਗੁਰੂ ਖਾਲਸੇ ਪੰਥ ਨੂੰ, ਇੱਥੇ ਰਹਿੰਦੇ ਗੁਪਤ ਪ੍ਰਗਟ ਸਮੂਹ ਸ਼ਹੀਦਾਂ ਸਿੰਘਾਂ ਨੂੰ ਸਾਡੇ ਨਿਹੰਗ ਸਿੰਘਾਂ ਦੇ ਜਥੇ ਪਾਸੋਂ ਬੜੇ ਅਦਬ ਸਾਹਿਤ ਫਤਿਹ ਅਰਜ਼ ਹੈ। ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਮਹਾਰਾਜ ਨੇ ਬੇਅੰਤ ਦਇਆ ਕਿਰਪਾ ਕੀਤੀ ਆਪ ਸੰਗਤਾਂ ਉੱਤੇ। ਮਹਾਰਾਜ ਜੀਆਂ ਦੇ ਚਰਨਾਂ ਵਿੱਚ ਬੜੇ ਪ੍ਰੇਮ ਦੇ ਨਾਲ ਆਪ ਜੀ ਸੱਜ ਕਰਕੇ ਬੈਠੇ ਹੋ। ਪਹਿਲੀ ਗੱਲ, ਜਿਹੜੇ ਬੜੇ ਚੰਗੇ ਭਾਗਾਂ ਦੀ ਗੱਲ ਹੁੰਦੀ ਹੈ ਮਹਾਰਾਜ ਦੇ ਦਰਸ਼ਨ ਕਰਨਾ। ਦੂਜੀ ਗੱਲ, ਮਹਾਰਾਜ ਨੇ ਕਿਰਪਾ ਕੀਤੀ ਹੈ ਵੀ ਤੁਸੀਂ ਚੁੱਪ ਕਰਕੇ ਬੈਠੇ ਹੋ। ਇੱਥੇ ਬਹਿਣ ਨੂੰ ਤਾਂ ਬਹੁਤੇ ਬਹਿ ਜਾਣਗੇ, ਪਰ ਇੱਥੇ ਚੁੱਪ ਕਰਕੇ ਬਹਿਣਾ ਤੇ ਮਹਾਰਾਜ ਦੀ ਗੱਲ ਨੂੰ ਸੁਣਨਾ ਇਹ ਕਿਸੇ ਕਿਸੇ ਦੇ ਹਿੱਸੇ ਆਉਂਦਾ, ਤੇ ਜਿਹਦੇ ਹਿੱਸੇ ਇਹ ਗੱਲ ਆਉਂਦੀ ਹੈ ਉਹਨੂੰ ਮਹਾਰਾਜ ਆਪਣੀਆਂ ਖੁਸ਼ੀਆਂ ਦਿੰਦੇ। ਮਹਾਰਾਜ ਤੇ ਇਹ ਵੀ ਗੱਲ ਕਹਿੰਦੇ ਆ, ਜਬ ਹਮਰੇ ਦਰਸ਼ਨ ਕੋ ਆਵੋ ਬਨ ਸੁਚੇਤ ਤਨ ਸ਼ਸਤਰ ਸਜਾਵੋ, ਕਮਰ ਕਸਾ ਕਰ ਦੇਹੋ ਦਿਖਾਈ ਹਮਰੀ ਖੁਸ਼ੀ ਹੋਵੇ ਲਕਾਈ। ਮਹਾਰਾਜ ਕਹਿੰਦੇ ਜਦੋਂ ਤਿਆਰ ਬਰ ਤਿਆਰ ਹੋ ਕੇ ਮੇਰਾ ਸਿੰਘ ਮੇਰੇ ਦਰਬਾਰ ਚ ਆਵੇ ਤੇ ਮੈਨੂੰ ਇੰਨੀ ਜ਼ਿਆਦਾ ਖੁਸ਼ੀ ਹੁੰਦੀ ਹੈ ਕਿ ਮੈਂ ਸਾਰਾ ਕੁਝ ਉਹਦੇ ਤੋਂ ਵਾਰ ਦੂੰ। ਤੇ ਮਹਾਰਾਜ ਨੇ ਰੱਖਿਆ ਵੀ ਕੁਝ ਨਹੀਂ, ਮਹਾਰਾਜ ਨੇ ਗੁਰੂ ਖਾਲਸੇ ਪੰਥ ਤੋਂ ਸਾਰਾ ਕੁਝ ਵਾਰਿਆ। ਤੇ ਪੰਥ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਤਾਬਿਆ ਜਿਹੜਾ ਚੱਲੇ ਉਹ ਬਾਣ ਨਹੀਂ ਖਾਂਦਾ, ਉਹ ਮਾਰ ਨਹੀਂ ਖਾਂਦਾ, ਬਾਣ ਉਹਨੂੰ ਲੱਗਦਾ ਹੀ ਕੋਈ ਨਹੀਂ। ਤੇ ਗੁਰੂ ਖਾਲਸੇ ਪੰਥ ਦੀ ਗਾਥਾ ਮੈਂ ਆਪ ਪੂਰਨ ਸਿੰਘ ਸੱਜਣਗੇ ਜਦੋਂ ਅੰਮ੍ਰਿਤ ਸਜਾਇਆ ਸੀ, ਪਹਿਲਾਂ ਪੰਜ ਪਿਆਰਿਆਂ ਨੇ ਸਜਿਆ ਛਕਿਆ, ਫਿਰ ਪੰਜ ਵੀਰਾਂ ਨੇ ਛਕਿਆ। ਦੇਵਾ ਸਿੰਘ ਫੁੱਲ ਰਾਮ ਸਿੰਘ, ਟਹਿਲ ਸਿੰਘ ਮਤ ਧੀਰ, ਈਸ਼ਰ ਸਿੰਘ ਬਰ ਫਤਿਹ ਸਿੰਘ, ਇਹ ਪੰਜੇ ਮੁਕਤੇ ਬਰ ਵੀਰ। ਇਹਨਾਂ ਪੰਜਾਂ ਵੀਰਾਂ ਨੇ ਪੰਜਾਂ ਪਿਆਰਿਆਂ ਤੋਂ ਬਾਅਦ ਅੰਮ੍ਰਿਤ ਛਕਿਆ। ਫਿਰ ਹੌਲੀ ਹੌਲੀ ਸਿੰਘ ਅੰਮ੍ਰਿਤ ਛਕਦੇ ਗਏ ਤੇ ਜਿਹੜੇ ਪਹਿਲੇ ਪੰਜ ਪਿਆਰੇ ਉਹਨਾਂ ਨੇ ਤੇ ਮਹਾਰਾਜ ਨੇ ਸਿਰ ਵੱਢ ਕੇ ਜੋੜਤੇ ਤੇ ਇਹ ਗੱਲ ਸਾਰਿਆਂ ਨੂੰ ਦਿਖ ਗਈ। ਬਾਅਦ ਵਿੱਚ ਕਿਸੇ ਦਾ ਸਿਰ ਨੂੰ ਸਿਰ ਤੇ ਨਾ ਲਿਆ, ਪਰ ਸਾਰੇ ਇਹ ਗੱਲ ਕਹਿਣ ਲੱਗ ਪਏ ਮਹਾਰਾਜ ਸਾਨੂੰ ਵੀ ਅੰਮ੍ਰਿਤ ਦਿਓ, ਅਸੀਂ ਵੀ ਅੰਮ੍ਰਿਤ ਲੈਣਾ ਚਾਹੁੰਦੇ ਹਾਂ। ਇੰਨੀ ਸ਼ਕਤੀ ਅੰਮ੍ਰਿਤ ਵਿੱਚ, ਪੰਜਾਂ ਦੇ ਸਿਰ ਵੱਢੇ ਜੁੜ ਗਏ ਤੇ ਮਹਾਰਾਜ ਸਾਨੂੰ ਵੀ ਅੰਮ੍ਰਿਤ ਦਿਓ। ਮਹਾਰਾਜ ਕਹਿੰਦੇ ਕਿ ਇਹਦੇ ਵਾਸਤੇ ਬੜਾ ਕੁਝ ਨਿਸ਼ਾਵਰ ਕਰਨਾ ਪੈਂਦਾ ਹੈ, ਕਰ ਸਕਦੇ ਹੋ? ਜਿਵੇਂ ਪੰਜਾਂ ਨੂੰ ਦੇ ਕੇ ਅੰਮ੍ਰਿਤ ਆਪ ਮਹਾਰਾਜ ਨੇ ਮੰਗਿਆ ਸੀ ਤੇ ਮਹਾਰਾਜ ਨੇ ਆਖਿਆ ਸੀ ਇਸ ਪੰਥ ਤੋਂ, ਇਸ ਗੁਰੂ ਖਾਲਸੇ ਪੰਥ ਤੋਂ ਮੈਂ ਕੀ ਕੀ ਵਾਰ ਦਿਆਂਗਾ। ਭਾਈ ਦਇਆ ਸਿੰਘ ਤੋਂ ਮਹਾਰਾਜ ਨੇ ਆਪਣੇ ਸਾਹਿਬਜ਼ਾਦਿਆਂ ਨੂੰ ਜੰਗ ਚਮਕੌਰ ਅੰਦਰ ਭੇਜਿਆ ਸੀ ਨਾ, ਬਾਬਾ ਅਜੀਤ ਸਿੰਘ ਜਾ ਕੇ ਸ਼ਹੀਦ ਹੋ ਗਏ, ਬਾਬਾ ਜੁਝਾਰ ਸਿੰਘ ਨੂੰ ਭੇਜਿਆ ਤੇ ਭਾਈ ਦਇਆ ਸਿੰਘ ਨੇ ਆਖਿਆ ਮਹਾਰਾਜ ਜਿਹੜੇ ਦੋ ਵਿਛੜੇ ਉਹਨਾਂ ਦੀ ਕੋਈ ਖਬਰ ਨਹੀਂ, ਇੱਕ ਸ਼ਹੀਦ ਹੋ ਗਿਆ ਤੇ ਦੂਜਾ ਵੀ ਤੋਰ ਦੇਣ ਲੱਗੇ, ਇਹੋ ਹੀ ਇਕੱਲਾ ਤੁਹਾਡੇ ਕੋਲ ਬਚਿਆ।
ਮਹਾਰਾਜ ਇਹਨੂੰ ਤੇ ਰੱਖ ਲਓ। ਮਹਾਰਾਜ ਕਹਿੰਦੇ ਭਾਈ ਦਇਆ ਸਿੰਘ ਜੀ, ਚੇਤੇ ਕਰੋ ਆਪਣਾ ਬਚਨ, ਜਦੋਂ ਅੰਮ੍ਰਿਤ ਛਕਾਇਆ ਸੀ ਕੀ ਪੁੱਛਿਆ ਸੀ ਤੁਸੀਂ ਕਿ ਆਪਾਂ ਦਿੱਤੇ ਆ ਸਿਰ ਤੇ ਗੁਰੂ ਗੋਬਿੰਦ ਸਿੰਘ ਕੀ ਦੇਵੇਗਾ? ਆ ਦੇਖੋ ਗੁਰੂ ਗੋਬਿੰਦ ਸਿੰਘ ਆਪਣਾ ਸਰਬੰਸ ਵਾਰ ਦੇਗਾ, ਆਪਣਾ ਆਪ ਵੀ ਨਿਛਾਵਰ ਕਰ ਦੇਗਾ ਗੁਰੂ ਖਾਲਸੇ ਪੰਥ ਤੋਂ। ਪੰਥ ਵਿੱਚ ਤੇ ਮੇਰੇ ਵਿੱਚ ਤੇ ਪ੍ਰਮਾਤਮਾ ਵਿੱਚ ਤਿੰਨ ਗੱਲਾਂ ਨੇ, ਦੋ ਬਚਨ ਨੇ ਖਾਲਸਾ ਜੀ, ਇੱਕ ਗੁਰੂ ਤੇ ਇੱਕ ਪ੍ਰਮਾਤਮਾ। ਇਹ ਦੋ ਗੱਲਾਂ ਨੇ। ਪਰਮਾਤਮਾ ਆਪਣੇ ਵਿੱਚ ਅਭੇਦ ਕਰਵਾਉਂਦਾ ਆ, ਦਰਸ਼ਨ ਨਹੀਂ ਦਿੰਦਾ, ਕਿਉਂਕਿ ਉਹ ਅਗਾਧ ਬੋਧ ਸਤਿਗੁਰੂ ਇਸ ਦੇਹ ਤੋਂ ਰਹਿਤ ਆ, ਉਹ ਦਰਸ਼ਨ ਤੇ ਨਹੀਂ ਦਿੰਦਾ, ਆਪਣੇ ਵਿੱਚ ਅਭੇਦ ਜ਼ਰੂਰ ਕਰਵਾ ਲੈਂਦਾ। ਕੋਲੋਂ ਆ ਗੁਰੂ ਕੋਲੋਂ ਪਹਿਲੋਂ ਬੰਦੇ ਨੂੰ ਗੁਰੂ ਨਾਲ ਮਿਲਾਉਂਦਾ ਆ ਤੇ ਫਿਰ ਗੁਰੂ ਉਹਦੀ ਪ੍ਰੀਖਿਆ ਲਾ ਕੇ ਪਰਮਾਤਮਾ ਨਾਲ ਮਿਲਾਉਂਦਾ ਆ। ਇਹ ਤੇ ਹੋ ਗਈਆਂ ਦੋ ਗੱਲਾਂ, ਪਰ ਇੱਥੇ ਗੁਰੂ ਖਾਲਸੇ ਪੰਥ ਦੀ ਵੀ ਗੱਲ ਆਉਂਦੀ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਹਿੰਦੇ ਭਾਈ ਦਇਆ ਸਿੰਘ ਜੀ, ਮੇਰੇ ਵਿੱਚ ਤੇ ਪਰਮਾਤਮਾ ਵਿੱਚ ਤੇ ਗੁਰੂ ਖਾਲਸੇ ਪੰਥ ਵਿੱਚ ਰੱਤੀ ਭਰ ਵੀ ਕੋਈ ਫਰਕ ਨਹੀਂ। ਇਸ ਕਰਕੇ ਪੰਥ ਨੂੰ ਮੈਂ ਆਪਣਾ ਆਪ ਸਾਰਾ ਵਾਰ ਦਿਆਂਗਾ। ਆਹ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਖੇਡ। ਮਹਾਰਾਜ ਸਾਰਾ ਕੁਝ ਗੁਰੂ ਖਾਲਸੇ ਪੰਥ ਤੋਂ ਵਾਰ ਦਿੰਦੇ ਆ। ਤੇ ਪੰਥ ਨੇ ਕੀ ਕੀ ਕੌਤਕ ਕੀਤੇ ਮੈਂ ਆਪ ਜੀ ਦੇ ਸਨਮੁਖ ਪੇਸ਼ ਕਰਨ ਲੱਗਿਆ। ਮਹਾਰਾਜ ਨੂੰ ਤੇ ਨਿਹੰਗ ਸਿੰਘ ਬੜੇ ਪਿਆਰੇ ਲੱਗਦੇ ਨੇ। ਮਹਾਰਾਜ ਕਹਿੰਦੇ ਮੇਰੇ ਲਾਡਲੇ ਪੁੱਤ ਆ। ਮਹਾਰਾਜ ਕਹਿੰਦੇ ਇਹ ਮੇਰੇ ਲਾਡਲੇ ਪੁੱਤਰ ਆ ਨਿਹੰਗ ਸਿੰਘ। ਮਹਾਰਾਜ ਨੂੰ ਤੇ ਬੜੇ ਸੋਹਣੇ ਲੱਗਦੇ ਆ, ਪਰ ਉਹ ਸਮਾਂ ਸੀ ਜਦੋਂ ਨਿਹੰਗ ਸਿੰਘ ਬਣਨਾ ਪਾਪ ਸਮਝਿਆ ਜਾਂਦਾ ਸੀ, ਕਿਉਂਕਿ ਸਰਕਾਰ ਵੈਰੀ ਸੀ ਨਿਹੰਗ ਸਿੰਘਾਂ ਦੀ। ਨਿਹੰਗ ਸਿੰਘਾਂ ਨੂੰ ਲੱਭ ਲੱਭ ਕੇ ਮਾਰਨਾ, ਉਹ ਘਰਾਂ ਵਿੱਚ ਤੇ ਰਹਿ ਨਹੀਂ ਸੀ ਸਕਦੇ, ਉਹ ਰਹਿੰਦੇ ਸਨ ਜੰਗਲਾਂ ਦੇ ਵਿੱਚ। ਮਾਰਨਾ ਇਹ ਸਰਕਾਰ ਦੀ ਨੀਤੀ ਸੀ। ਤੇ ਹੁਣ ਕੌਣ ਮਾਂ ਪਿਓ ਚਾਹੁੰਦਾ ਮੇਰੇ ਪੁੱਤਾਂ ਨੂੰ ਕੋਈ ਮਾਰ ਦੇਵੇ? ਸਰਕਾਰ ਮੇਰੇ ਪੁੱਤਾਂ ਨੂੰ ਮਾਰਦੀ, ਪਰ ਕਿਹੜਾ ਮਾਂ ਪਿਓ ਚਾਹੁੰਦਾ? ਸਾਰੇ ਮਾਪੇ ਆਪਣੇ ਪੁੱਤਾਂ ਨੂੰ ਬਚਾਉਂਦੇ ਆ ਤੇ ਕਹਿੰਦੇ ਪੁੱਤ ਤੂੰ ਨਿਹੰਗ ਸਿੰਘ ਨਾ ਹੀ ਬਣ ਤੇ ਚੰਗੀ ਗੱਲ। ਆਹ ਗੱਲ ਅੱਜ ਵੀ ਵਰਤਦੀ ਹੈ। ਅੱਜ ਵੀ ਕਈਆਂ ਨੂੰ ਉਹਨਾਂ ਦੇ ਮਾਂ ਪਿਓ ਨਿਹੰਗ ਸਿੰਘ ਬਣਨ ਤੋਂ ਰੋਕਦੇ। ਉਹਨਾਂ ਦੇ ਮਨ ਵਿੱਚ ਇਹ ਸ਼ੰਕਾ ਬੈਠ ਗਿਆ, ਇਹ ਭਰਮ ਬੈਠ ਗਿਆ ਵੀ ਨਿਹੰਗ ਸਿੰਘ ਚੰਗੇ ਨਹੀਂ ਹੁੰਦੇ। ਪਰ ਜਿੰਨੀ ਨਿਹੰਗ ਸਿੰਘ ਨੂੰ ਗੁਰੂ ਦੀ ਖੁਸ਼ੀ ਮਿਲੇ, ਉਨੀ ਹੋਰ ਕਿਸੇ ਨੂੰ ਨਹੀਂ ਮਿਲਦੀ। ਇਸ ਕਰਕੇ ਉਹ ਸਮਾਂ ਸੀ ਜਦੋਂ ਪਾਪ ਬਣ ਬਣ ਗਿਆ ਸੀ ਨਿਹੰਗ ਸਿੰਘ ਬਣਨਾ। ਇੱਕ ਮਝਾਰੀ ਪਿੰਡ ਦਾ ਰਹਿਣ ਵਾਲਾ ਸ਼ਾਮਾ ਸ਼ਾਹੂਕਾਰ, ਉਹਦੇ ਦੋ ਬੱਚੇ ਸਨ, ਇੱਕ ਦਾ ਨਾਂ ਸੀ ਕੁਲਵੰਤ, ਇੱਕ ਦਾ ਨਾਂ ਸੀ ਬਲਵੰਤ, ਤੇ ਉਹਦੀ ਇੱਕ ਪੁੱਤਰੀ ਸੀ ਜਿਹਦਾ ਨਾਂ ਸੀ ਸੁੰਦਰੀ। ਇਹ ਤਿੰਨ ਭੈਣ ਭਰਾ ਸਨ। ਜਿਹੜਾ ਬਲਵੰਤ ਸੀ ਉਹਨਾਂ ਨੂੰ ਸਿੰਘਾਂ ਦੀ ਜਿਹੜੀ ਦਇਆ ਕਿਰਪਾ ਹੋ ਗਈ ਤੇ ਸਿੰਘਾਂ ਦੀ ਸੰਗਤ ਮਿਲ ਗਈ। ਸਿੰਘਾਂ ਨੇ ਬਚਨ ਕਰਨੇ ਸ਼ੁਰੂ ਕੀਤੇ, ਬਲਵੰਤ ਪ੍ਰਭਾਵਿਤ ਹੋ ਗਿਆ। ਬਲਵੰਤ ਬੜਾ ਖੁਸ਼ ਹੋਇਆ ਉਹਨਾਂ ਦੇ ਬਚਨਾਂ ਨੂੰ ਸੁਣ ਕੇ। ਬਲਵੰਤ ਹੌਲੀ ਹੌਲੀ ਸੇਵਾ ਕਰਦਾ ਕਰਦਾ ਨਿਹੰਗ ਸਿੰਘ ਬਣ ਗਿਆ ਤੇ ਘਰ ਆ ਗਿਆ।
ਜਦੋਂ ਨਿਹੰਗ ਸਿੰਘ ਬਣ ਕੇ ਘਰ ਆਇਆ, ਉਹ ਸ਼ਾਮੇ ਸ਼ਾਹੂਕਾਰ ਉਹਦੇ ਬਾਪੂ ਨੇ ਆਖਿਆ, ਪੁੱਤਰਾ ਇਹ ਕੀ ਕਰ ਬੈਠਾ, ਤੂੰ ਤੇ ਜਿਉਂਦਿਆਂ ਮਰ ਗਿਆ। ਮਤਲਬ ਇਹ ਵੀ ਹੁਣ ਸਰਕਾਰ ਤੇਰੀ ਵੈਰੀ ਬਣੇਗੀ, ਤੈਨੂੰ ਜਿਉਂਦਾ ਤੇ ਛੱਡਣਾ ਹੀ ਕੋਈ ਨਹੀਂ। ਤੇ ਇਹ ਤੂੰ ਕੀ ਕਹਿਰ ਕੀਤਾ ਆ? ਜਾਂ ਤੇ ਫਿਰ ਆਹ ਬਾਣਾ ਲਾਹ ਦੇ ਜੇ ਘਰ ਰਹਿਣਾ ਆ, ਜੇ ਨਹੀਂ ਲਾਉਣਾ ਬਾਣਾ ਤੇ ਚੁੱਪ ਕਰਕੇ ਉਹਨਾਂ ਕੋਲ ਹੀ ਚੱਲ ਜਾ ਜਿਨ੍ਹਾਂ ਕੋਲ ਨਿਹੰਗ ਸਿੰਘ ਬਣ ਕੇ ਆਇਆ। ਮਾਂ ਪਿਓ ਵੀ ਘਰੋਂ ਕੱਢਣ ਨੂੰ ਤਿਆਰ ਹੋ ਗਏ ਪੁੱਤ ਨੂੰ। ਕੀ ਗੱਲ ਸੀ? ਉਹ ਨਿਹੰਗ ਸਿੰਘ ਬਣ ਆਇਆ ਸੀ, ਨਿਹੰਗ ਸਿੰਘ ਬਣ ਗਿਆ। ਉਹ ਕਹਿੰਦਾ, ਬਾਪੂ ਹੁਣ ਆਹ ਜਿਹੜਾ ਬਾਣਾ ਆ ਨਿਹੰਗ ਸਿੰਘਾਂ ਦਾ, ਮੇਰੀਆਂ ਲੱਤਾਂ ਬਾਹਾਂ ਵੱਢੀਆਂ ਜਾਣ, ਸਿਰ ਵੱਢਿਆ ਜਾਵੇ, ਫੇਰ ਕੋਈ ਬਾਣਾ ਭਾਵੇਂ ਲਾਹ ਦੇ, ਓਦਾਂ ਨਹੀਂ ਉਹ ਬਾਣਾ ਲੱਥਣਾ, ਤੇ ਮੈਨੂੰ ਤੇਰਾ ਘਰ ਛੱਡਣਾ ਮਨਜ਼ੂਰ ਆ। ਸਿੰਘਾਂ ਦਾ ਇੰਨਾ ਪ੍ਰੇਮ ਤੇ ਸਿੰਘਾਂ ਦਾ ਹੀ ਹੁੰਦਾ। ਤੇ ਉਹ ਵੀਰਾ ਕਿੱਥੇ ਚੱਲਿਆ? ਭੈਣ ਸੁੰਦਰੀ ਤੇ ਬਲਵੰਤ ਸਿੰਘ ਦੀ ਵਿਚਾਰ ਬੜੀ ਲੰਬੀ ਹੁੰਦੀ ਸੀ। ਜੋ ਵੀ ਚੰਗੀ ਸਿੱਖਿਆ ਸਿੰਘਾਂ ਕੋਲੋਂ ਮਿਲਣੀ ਬਲਵੰਤ ਸਿੰਘ ਨੂੰ, ਉਹਨੇ ਆਪਣੀ ਭੈਣ ਨੂੰ ਉਹ ਸਿੱਖਿਆ ਦੇਣੀ, ਉਹ ਸਾਰੀਆਂ ਗੱਲਾਂ ਸਮਝਾਉਣੀਆਂ। ਤੇ ਜਦੋਂ ਉਹ ਤੁਰਨ ਲੱਗਾ, ਭੈਣ ਸੁੰਦਰੀ ਨੇ ਆਖਿਆ, ਵੀਰਾ ਸਾਲ ਬਾਅਦ ਮੇਰਾ ਮੁਕਲਾਵਾ ਤੁਰਨਾ ਹੈ, ਮੈਂ ਚਾਹੁੰਦੀ ਸਾਂ ਤੂੰ ਇੱਥੇ ਹੋਵੇਂ ਤੇ ਮੇਰਾ ਮੁਕਲਾਵਾ ਤੇਰੇ ਸਾਹਮਣੇ ਤੁਰੇ। ਤੇ ਜਦੋਂ ਇਹ ਗੱਲ ਆਖੀ, ਬਲਵੰਤ ਸਿੰਘ ਨੇ ਆਖਿਆ, ਭੈਣੇ ਮੈਂ ਵਾਅਦਾ ਕਰਦਾ, ਜਦੋਂ ਤੇਰਾ ਮੁਕਲਾਵਾ ਤੁਰਨਾ ਮੈਂ ਉਸ ਤਰੀਕ ਨੂੰ ਪੱਕਾ ਮਿੱਥ ਲਿਆ, ਮੈਂ ਉਸ ਤਰੀਕੇ ਤੇਰੇ ਕੋਲ ਪਹੁੰਚਾਂਗਾ, ਜ਼ਰੂਰ ਪਹੁੰਚਾਂਗਾ, ਇਹ ਮੇਰਾ ਵਾਅਦਾ ਰਿਹਾ। ਇੰਨੀ ਗੱਲ ਕਹਿ ਕੇ ਉਹ ਜਿਹੜਾ ਬਲਵੰਤ ਸਿੰਘ ਸੀ ਉਹ ਕਾਹਨੂੰਵਾਨ ਦੇ ਸ਼ਾਮ ਨੂੰ ਤੁਰ ਪਿਆ। ਤੇ ਮੁੜ ਕੇ ਇੱਧਰ ਸਾਲ ਬੀਤਿਆ, ਭੈਣ ਸੁੰਦਰੀ ਦਾ ਮੁਕਲਾਵਾ ਤੁਰਨਾ ਸੀ, ਟਾਈਮ ਉਹ ਸਮਾਂ ਆ ਗਿਆ। ਤੇ ਭੈਣ ਸੁੰਦਰੀ ਆਪਣੀਆਂ ਸਹੇਲੀਆਂ ਦੇ ਨਾਲ ਪਿੰਡੋਂ ਬਾਹਰ-ਬਾਹਰ ਖੂਹ ਤੇ ਪਾਣੀ ਭਰਨ ਗਈ। ਇੱਕ ਜਲੰਧਰ ਦਾ ਨਵਾਬ, ਇੱਕ ਜਲੰਧਰ ਦਾ ਹਾਕਮ ਉੱਥੋਂ ਲੰਘਦਾ ਜਾਵੇ, ਉਹਦੀ ਨਿਗਾਹ ਪਈ ਭੈਣ ਸੁੰਦਰੀ ਤੇ। ਇਹ ਰੂਪ ਵੇਖ ਕੇ ਮੋਹਿਤ ਹੋ ਗਿਆ। ਇਹ ਤੇ ਅੱਧੇ ਸਰਕਾਰ ਦੇ ਬੰਦੇ ਸਨ, ਇਹਨਾਂ ਨੂੰ ਉੱਪਰੋਂ ਸ਼ਹਿ ਸੀ। ਜਿਹੜੇ ਰਾਜਨੀਤਿਕ ਬੰਦੇ ਹੁੰਦੇ ਆ ਨਾ, ਆਪਣੇ ਮਨ ਦੇ ਅੰਦਰੋਂ ਪਹਿਲੀ ਤੇ ਗੱਲ ਲੋਕਾਂ ਦਾ ਡਰ ਲਾਹੁੰਦੇ ਆ, ਤੇ ਫਿਰ ਉਹ ਜੋ ਮਨ ਵਿੱਚ ਆਵੇ ਉਹ ਕਰਦੇ। ਰਾਜਨੀਤੀ ਤੇ ਪਹਿਲਾਂ ਵੀ ਚੱਲਦੀ ਸੀ, ਹੁਣ ਵੀ ਚੱਲਦੀ ਹੈ, ਅੱਗੇ ਵੀ ਚੱਲਦੀ ਰਹੇਗੀ। ਪਰ ਮਹਾਰਾਜ ਕਿਰਪਾ ਕਰਨ ਇਹਦੇ ਤੋਂ ਬਚਾਈ ਰੱਖਣ ਤੇ ਚੰਗੀ ਗੱਲ ਹੈ। ਜਿਹੜਾ ਇਹਦੇ ਵਿੱਚ ਫਸ ਗਿਆ, ਫਿਰ ਉਹ ਮਹਾਰਾਜ ਨੇ ਜਿਹੜੇ ਵਿਕਾਰ ਦੱਸੇ ਆ ਨਾ ਵੀ ਵਿਕਾਰਾਂ ਚੋਂ ਨਿਕਲਣਾ ਹੈ। ਖਾਲਸਾ ਜੀ, ਪੰਜ ਜਿਹੜੇ ਵਿਕਾਰ ਕਾਮ, ਕ੍ਰੋਧ, ਲੋਭ, ਮੋਹ ਅਸੀਂ ਬਾਣੀ ਵਿੱਚ ਵੀ ਪੜ੍ਹਦੇ ਹਾਂ, ਇਹਨਾਂ ਨੂੰ ਮਾਰਿਆ ਨਹੀਂ ਜਾ ਸਕਦਾ।
ਸਿਰਫ ਤੇ ਸਿਰਫ ਇਹਨਾਂ ਤੇ ਕਾਬੂ ਪਾਇਆ ਜਾ ਸਕਦਾ। ਫਿਰ ਉਹ ਕਾਬੂ ਨਹੀਂ ਪੈਂਦਾ ਜੇ ਰਾਜਨੀਤੀ ਵਿੱਚ ਫਸ ਜਾਈਏ। ਇਹਨੂੰ ਡਰ ਨਹੀਂ ਸੀ ਕਿਸੇ ਦਾ। ਇਹਨੇ ਫਿਰ ਮੋਹਿਤ ਹੋ ਕੇ ਭੈਣ ਸੁੰਦਰੀ ਨੂੰ ਅਗਵਾ ਕੀਤਾ ਤੇ ਅਗਵਾ ਕਰਕੇ ਉੱਥੇ ਲੈ ਗਿਆ ਜਿੱਥੇ ਆਪਣਾ ਤੰਬੂ ਲਾਇਆ ਸੀ, ਕਿਉਂਕਿ ਇਹ ਸ਼ਿਕਾਰ ਤੇ ਚੜਿਆ ਹੋਇਆ ਸੀ, ਇਹਨੇ ਤੰਬੂ ਲਾਇਆ ਸੀ। ਤੰਬੂ ਦੇ ਵਿੱਚ ਆ ਭੈਣ ਸੁੰਦਰੀ ਨੂੰ ਚੁੱਕ ਕੇ ਕਿਵੇਂ ਲੈ ਕੇ ਗਿਆ ਉਸ ਜਲੰਧਰ ਦੇ ਹਾਕਮ ਨੇ ਭੈਣ ਸੁੰਦਰੀ ਨੂੰ ਅਗਵਾ ਕਿਵੇਂ ਕੀਤਾ, ਅਗਵਾ ਕਰਨ ਤੋਂ ਬਾਅਦ ਆਪਣੇ ਤੰਬੂਆਂ 'ਚ ਲੈ ਕੇ ਕਿਵੇਂ ਗਿਆ। ਬਾਬੂ ਜੋਗਾ ਸਿੰਘ ਜੋਗੀ ਸਾਹਿਬ ਜਿਹੜੇ ਕਵੀਸ਼ਰੀ ਦੇ ਹੁਣ ਦੇ ਬਾਦਸ਼ਾਹ ਨੇ, ਉਹਨਾਂ ਦਾ ਬੜਾ ਬਾ ਕਮਾਲ ਲਿਖਿਆ ਹੋਇਆ ਛੰਦ ਨਿਹੰਗ ਸਿੰਘਾਂ ਦਾ ਜੱਥਾ ਹੈ ਉਹ ਵੇਖ ਇਹ ਮੈਨੂੰ ਛਡਾ ਲਵੇ।
ਸੂਰਾ
ਹੁਣ ਇੱਧਰ ਵੀਰ ਨੂੰ ਪਤਾ ਲੱਗ ਗਿਆ ਵੀ ਹਾਂ ਮੇਰੀ ਭੈਣ ਦੇ ਮੁਕਲਾਵੇ ਦਾ ਦਿਨ ਲਾਗੇ ਆ ਗਿਆ। ਉਧਰ ਵੀਰ ਬਲਵੰਤ ਸਿੰਘ ਨੇ ਬਾਬਾ ਜੀ ਬਾਬਾ ਸ਼ਾਮ ਸਿੰਘ ਜੀ ਨਾਰਲੇ ਵਾਲੇ ਜਥੇਦਾਰ ਜੀ ਮਹਾਂਪੁਰਖ ਜੀ ਬੜੇ ਜੰਗੀ ਯੋਧੇ ਜਿਨ੍ਹਾਂ ਨੇ ਆਪਣਾ ਜੱਥਾ ਪੂਰੇ ਚੰਗੇ ਤਰੀਕੇ ਨਾਲ ਰੱਖਿਆ ਹੋਇਆ ਸੀ, ਉਹਨਾਂ ਦੇ ਜੱਥੇ ਵਿੱਚ ਬਾਬਾ ਬਲਵੰਤ ਸਿੰਘ ਸੀ। ਬਾਬੇ ਬਲਵੰਤ ਸਿੰਘ ਨੇ ਉਹਨਾਂ ਅੱਗੇ ਬੇਨਤੀ ਕੀਤੀ, ਮੇਰੀ ਭੈਣ ਦਾ ਮੁਕਲਾਵਾ ਤੁਰਨਾ ਹੈ ਤੇ ਮੈਨੂੰ ਤਿੰਨਾਂ ਕੁ ਦਿਨਾਂ ਦੀ ਛੁੱਟੀ ਚਾਹੀਦੀ ਹੈ ਜਾਂ ਪੰਜਾਂ ਦਿਨਾਂ ਦੀ ਛੁੱਟੀ ਚਾਹੀਦੀ ਹੈ, ਮੈਨੂੰ ਉਹਨੇ ਦਿਨ ਮਿੱਥ ਲਏ, ਇੰਨੇ ਦਿਨਾਂ ਦੀ ਛੁੱਟੀ ਮੈਨੂੰ ਦੇ ਦਿਓ, ਮੈਂ ਉਹ ਤੋਂ ਬਾਅਦ ਇੱਥੇ ਫੇਰ ਆ ਜਾਵਾਂਗਾ। ਉਹ ਤਿੰਨਾਂ ਪੰਜਾਂ ਦਿਨਾਂ ਦੀ ਛੁੱਟੀ ਲੈ ਕੇ ਉੱਥੋਂ ਚਾਲਾ ਮਾਰ ਗਿਆ। ਜਦੋਂ ਇਹ ਪਿੰਡ ਵਿੱਚ ਆਇਆ, ਪਿੰਡ ਦੇ ਸੱਥ ਨੇ ਵੇਖਿਆ ਨਿਹੰਗ ਸਿੰਘ ਘੋੜੇ ਤੇ ਚੜ੍ਹ ਕੇ ਆਇਆ। ਭਾਵੇਂ ਉਦੋਂ ਨਿਹੰਗ ਸਿੰਘ ਬਣਨਾ ਪਾਪ ਜ਼ਰੂਰ ਸਮਝਿਆ ਜਾਂਦਾ ਸੀ, ਪਰ ਲੋਕ ਜਦੋਂ ਨਿਹੰਗ ਸਿੰਘਾਂ ਨੂੰ ਵੇਖਦੇ ਸੀ ਉਹਨਾਂ ਨੂੰ ਪਤਾ ਸੀ ਵੀ ਇਹ ਸਰਕਾਰ ਨਾਲ ਸਿੱਧਾ ਮੱਥਾ ਲਾ ਲੈਂਦੇ, ਇਹ ਮਰਨ ਤੋਂ ਡਰਦੇ ਨਹੀਂ ਤੇ ਇਹ ਚੰਗੇ ਕੰਮਾਂ ਵਾਸਤੇ ਜਾਣੇ ਜਾਂਦੇ, ਕੰਮ ਚੰਗੇ ਹੀ ਕਰਦੇ ਆ, ਬਸ ਸਰਕਾਰ ਇਹਨਾਂ ਦੀ ਵੈਰੀ ਆ, ਕਿਉਂਕਿ ਸਰਕਾਰ ਦੀ ਚੱਲਦੀ ਨਹੀਂ ਇਹਨਾਂ ਦੇ ਸਾਹਮਣੇ। ਸਰਕਾਰ ਸਾਰਿਆਂ ਨੂੰ ਆਪਣੇ ਥੱਲੇ ਰੱਖਣਾ ਚਾਹੁੰਦੀ ਹੈ, ਸਰਕਾਰ ਤੋਂ ਵੀ ਤਾਂਹ ਜਾ ਕੇ ਬਹਿੰਦੇ। ਇਹ ਗੱਲ ਸਾਰਿਆਂ ਲੋਕਾਂ ਨੂੰ ਪਤਾ ਸੀ। ਪਿੰਡ ਦੇ ਸੱਥ ਦੇ ਬੰਦੇ ਉਹਨੂੰ ਵੇਖ ਕੇ ਕਹਿੰਦੇ ਜੇ ਆਹ ਕੱਲ ਨਿਹੰਗ ਸਿੰਘ ਆ ਜਾਂਦਾ ਨਾ, ਭੈਣ ਸੁੰਦਰੀ ਨੂੰ ਉਹ ਹਾਕਮ ਚੁੱਕ ਕੇ ਲੈ ਕੇ ਜਾ ਨਹੀਂ ਸੀ ਸਕਦਾ। ਇੰਨੀ ਗੱਲ ਆਖੀ ਤੇ ਬਾਬਾ ਬਲਵੰਤ ਸਿੰਘ ਘਰ ਪਹੁੰਚਿਆ। ਘਰੇ ਰੋਣਾ ਪਿੱਟਣਾ ਪਿਆ। ਇਹੋ ਜਿਹਾ ਰੋਣਾ ਵੀ ਜਦੋਂ ਕੋਈ ਮਰ ਜਾਂਦਾ ਹੈ। ਉਹਨਾਂ ਨੇ ਇਹ ਗੱਲ ਸਮਝ ਲਈ ਵੀ ਸਾਡੀ ਕੁੜੀ ਹੁਣ ਮਰ ਗਈ ਹੈ, ਮਰਿਆਂ ਤੋਂ ਵੀ ਗਾਂਹ ਚੱਲ ਗਈ, ਹੁਣ ਉਹਨੇ ਆਉਣਾ ਹੀ ਨਹੀਂ। ਉੱਥੇ ਰੋਣਾ ਪੈ ਗਿਆ। ਉਹਨਾਂ ਨੂੰ ਇਉਂ ਲੱਗਾ ਕਿ ਸਾਡੀ ਕੁੜੀ ਮਾਰੀ ਗਈ। ਇੰਨਾ ਡਰ ਸੀ ਉਹਨਾਂ ਜਲੰਧਰ ਦੇ ਹਾਕਮਾਂ ਦਾ ਵੀ ਉਹ ਚੁੱਕ ਕੇ ਲੈ ਗਿਆ, ਹੁਣ ਨਹੀਂ ਆਉਣੀ।
ਪਰ ਬੰਦਾ ਜ਼ੋਰ ਤੇ ਲਾਉਂਦਾ ਹੀ ਹੈ ਥੋੜਾ ਬਹੁਤਾ। ਉਹਨੇ ਪਿੰਡ ਦੀ ਪੰਚਾਇਤ ਇਕੱਠੀ ਕੀਤੀ, ਸਾਰਿਆਂ ਬੰਦਿਆਂ ਨੂੰ, ਮੋਹਤਬਰਾਂ ਨੂੰ ਲੈ ਕੇ ਉਹ ਜਲੰਧਰ ਦੇ ਹਾਕਮ ਕੋਲ ਚਲ ਗਿਆ ਜਿੱਥੇ ਤੰਬੂ ਲੱਗਾ ਸੀ। ਗਿਆ, ਉੱਥੇ ਬੜੇ ਤਰਲੇ ਮਾਰੇ, ਹੱਥ ਜੋੜੇ, ਪੱਗ ਪੈਰਾਂ 'ਚ ਰੱਖੀ, ਉਹ ਤਾਂ ਵੀ ਉਹ ਹਾਕਮ ਨੇ ਗੱਲ ਨਾ ਮੰਨੀ। ਤੇ ਹੌਲੀ ਜਿਹੀ ਕਰਕੇ ਭੈਣ ਸੁੰਦਰੀ ਨੇ ਆਪਣੇ ਬਾਪੂ ਨੂੰ ਆਵਾਜ਼ ਮਾਰੀ, ਬਾਪੂ ਮੇਰੀ ਗੱਲ ਸੁਣ ਕੇ ਜਾਣੀ। ਤੇ ਜਲੰਧਰ ਦੇ ਹਾਕਮ ਨੇ ਹੱਸ ਕੇ ਆਖਿਆ, ਜਾ ਜਾ ਸੁਣ ਲੈ, ਹੁਣ ਆਖਰੀ ਵਾਰ ਦੇ ਮੇਲੇ ਜੋ ਮਰਜ਼ੀ ਕਥਨ ਕਰ ਲੋ, ਲੈ ਕੇ ਤੇ ਜਾਣ ਮੈਂ ਦੇਣੀ ਨਹੀਂ। ਜਦੋਂ ਇੰਨੀ ਗੱਲ ਹੋਈ, ਭੈਣ ਸੁੰਦਰੀ ਨੇ ਆਪਣੇ ਬਾਪੂ ਨੂੰ ਆਖਿਆ, ਬਾਪੂ ਤੁਸੀਂ ਭਾਵੇਂ ਸਾਰਾ ਪਿੰਡ ਲੈ ਕੇ ਆ ਜਾਓ, ਇਹ ਤੁਹਾਡੇ ਕੋਲੋਂ ਸਾਂਭਿਆ ਨਹੀਂ ਜਾਣਾ, ਇਹ ਅਨਾੜੀ ਖਾਨ ਆ, ਇਹਨੇ ਤੁਹਾਡੀ ਇੱਕ ਵੀ ਗੱਲ ਨਹੀਂ ਮੰਨਣੀ। ਹੁਣ ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲਓ, ਮੇਰੇ ਮੁਕਲਾਵੇ ਦਾ ਦਿਨ ਮੇਰੇ ਵੀਰ ਨੇ ਉਂਗਲੀਆਂ ਤੇ ਗਿਣਿਆ, ਬਲਵੰਤ ਸਿੰਘ ਨੇ, ਜਿਹਨੂੰ ਤੁਸੀਂ ਘਰੋਂ ਕੱਢਿਆ, ਉਹ ਬਲਵੰਤ ਸਿੰਘ ਮੇਰਾ ਮੁਕਲਾਵਾ ਤੋਰਨ ਵਾਸਤੇ ਉਸੇ ਦਿਨ ਜ਼ਰੂਰ ਘਰ ਆਵੇਗਾ। ਮੇਰੀ ਇੱਕ ਬੇਨਤੀ ਮੰਨੋ ਵੀ ਜਦੋਂ ਉਹ ਮੇਰਾ ਵੀਰ ਪਿੰਡ ਆਵੇ ਤੇ ਉਹਨੂੰ ਆਹ ਸਾਰੀ ਗੱਲ ਜ਼ਰੂਰ ਦੱਸਿਓ, ਤੁਸੀਂ ਸਾਰਾ ਪਿੰਡ ਰਲ ਕੇ ਮੈਨੂੰ ਇੱਥੋਂ ਛਡਾ ਨਹੀਂ ਸਕਦੇ, ਮੇਰਾ ਵੀਰ ਇਕੱਲਾ ਮੈਨੂੰ ਇੱਥੇ ਛਡਾ ਸਕਦਾ। ਨਾ ਵੀ ਛਡਾ ਸਕੇ, ਮੈਂ ਆਪਣਾ ਧਰਮ ਬਚਾਉਣਾ ਚਾਹੁੰਦੀ ਹਾਂ, ਆਖਰੀ ਵਾਰ ਮੈਂ ਆਪਣੇ ਵੀਰ ਨੂੰ ਆਪਣੇ ਵੀਰ ਨੂੰ ਮਿਲਣਾ ਹੈ। ਮੇਰੀ ਬੇਨਤੀ ਪ੍ਰਵਾਨ ਕਰੋ। ਜਿਵੇਂ ਭੈਣ ਸੁੰਦਰੀ ਨੇ ਆਪਣੇ ਬਾਪੂ ਨੂੰ ਆਪਣੇ ਵੀਰ ਨਾਲ ਮੁਲਾਕਾਤ ਕਰਨ ਵਾਸਤੇ ਬੇਨਤੀ ਕੀਤੀ ਆ ਵੀ ਜਦੋਂ ਮੇਰਾ ਵੀਰ ਪਿੰਡ ਆਵੇ, ਬਾਪੂ ਦੱਸ ਦੀ ਕਹਾਣੀ ਮੇਰੇ ਛੋਟੇ ਵੀਰ ਨੂੰ ਉਹ ਬੇਨਤੀ ਕੀਤੀ ਹੈ।
ਆਸ ਕਿਰਪਾਨ
ਨਾ ਪਾਇਆ। ਇਹ ਗੱਲ ਵੇਖ ਕੇ ਬਾਬੇ ਬਲਵੰਤ ਸਿੰਘ ਨੇ ਆਪਣੀ ਮਾਂ ਨੂੰ ਪੁੱਛਿਆ, ਮਾਤਾ ਜੀ ਭੈਣ ਕਿੱਥੇ ਆ? ਮੁਕਲਾਵਾ ਤੁਰ ਤੇ ਨਹੀਂ ਗਿਆ? ਮੈਂ ਕਿਤੇ ਲੇਟ ਤੇ ਨਹੀਂ ਪਹੁੰਚਿਆ? ਮੈਨੂੰ ਕਿਤੇ ਦਿਨ ਤੇ ਨਹੀਂ ਭੁੱਲ ਗਿਆ? ਮਾਤਾ ਨੇ ਆਖਿਆ, ਪੁੱਤਰਾ ਤੈਨੂੰ ਦਿਨ ਕੋਈ ਨਹੀਂ ਭੁੱਲਿਆ, ਬਸ ਗੱਲ ਇਹ ਹੈ ਵੀ ਉਹ ਮਰਿਆਂ ਤੋਂ ਗਾਂਹ ਹੋ ਗਈ ਹੈ, ਭੈਣ ਤੇਰੀ ਇੱਥੇ ਕੋਈ ਨਹੀਂ। ਉਹਨੇ ਪੁੱਛਿਆ, ਹੋਰ ਕਿੱਥੇ ਹੈ? ਉਹਨੇ ਸਾਰੀ ਗੱਲ ਦੱਸੀ ਵੀ ਜਲੰਧਰ ਦਾ ਹਾਕਮ ਚੁੱਕ ਕੇ ਲੈ ਗਿਆ ਤੰਬੂਆਂ ਵਿੱਚ, ਤੇ ਸਾਰੇ ਪਿੰਡ ਦੇ ਮੋਹਰੀ ਬੰਦੇ ਗਏ, ਉਹਨਾਂ ਨੂੰ ਉਹਨੇ ਕੁੱਟ ਕੇ ਘੱਲਿਆ, ਉਹਨੂੰ ਭੈਣ ਸੁੰਦਰੀ ਨੂੰ ਛੱਡਿਆ ਨਹੀਂ ਤੇਰੀ ਨੂੰ। ਉਹ ਤੇਰੀ ਭੈਣ ਜੀ ਨੂੰ ਦੁੱਖਾਂ ਦਾ ਸਮਾਂ ਉੱਥੇ ਬਣਿਆ। ਉਹਨੇ ਇੱਕ ਇੱਛਾ ਪ੍ਰਗਟ ਜ਼ਰੂਰ ਕੀਤੀ ਆ, ਉਹ ਆਖਰੀ ਵਾਰ ਤੈਨੂੰ ਮਿਲਣਾ ਚਾਹੁੰਦੀ। ਜਦੋਂ ਆਹ ਗੱਲ ਸੁਣੀ, ਬਾਬੇ ਬਲਵੰਤ ਸਿੰਘ ਦੀਆਂ ਅੱਖਾਂ ਵਿੱਚ ਲਾਲੀ ਆਈ, ਦੌੜੇ ਜੋਸ਼ ਵਿੱਚ ਫੜ ਕੇ ਉਸੇ ਵੇਲੇ ਘੋੜੇ ਤੇ ਚੜ੍ਹ ਕੇ ਮਹਾਰਾਜ ਨੂੰ ਯਾਦ ਕਰਕੇ ਉਧਰ ਚਲਿਆ ਗਿਆ। ਤੇ ਜਦੋਂ ਉਧਰ ਪਹੁੰਚਿਆ, ਉਹ ਵੇਖਦਾ ਆ ਵੀ ਭੈਣ ਸੁੰਦਰੀ ਚਿਖਾ ਬਣਾ ਕੇ ਉੱਤੇ ਬੈਠੀ ਹੋਈ ਹੈ। ਭੈਣ ਨੇ ਸੋਚਿਆ ਸੀ, ਮਹਾਰਾਜ ਅੱਗੇ ਅਰਦਾਸਾਂ ਕਰਦੀ ਸੀ, ਮਹਾਰਾਜ ਇੱਕ ਬੇਨਤੀ ਪ੍ਰਵਾਨ ਕਰੋ, ਆਖਰੀ ਸਾਹਾਂ ਤੇ ਆ ਮੇਰਾ ਵੀਰ ਮੈਨੂੰ ਇੱਕ ਵਾਰ ਆਣ ਕੇ ਮਿਲ ਲਵੇ।
ਭੈਣ ਜੀ ਨੇ ਇਹ ਅਰਦਾਸ ਕੀਤੀ ਤੇ ਇੱਕ ਗੱਲ ਉਹਨੂੰ ਆਖੀ ਜਲੰਧਰ ਦੇ ਹਾਕਮ ਨੂੰ ਵੀ ਮੈਂ ਬਿਆਸਾ ਦੇ ਪਾਣੀ ਨਾਲ ਆਪਣਾ ਵਰਤ ਤੋੜਨਾ ਚਾਹੁੰਦੀ ਹਾਂ। ਉਧਰ ਤਾਂ ਬੋਲਦੀ ਨਹੀਂ ਸੀ। ਜਲੰਧਰ ਦੇ ਹਾਕਮ ਨੇ ਸੋਚਿਆ ਵੀ ਚੱਲ ਬੋਲੀ ਤੇ ਹੈ ਨਾ, ਗੱਲ ਤੇ ਮੰਨੀ ਹੈ ਨਾ। ਉਹ ਫਿਰ ਪਾਣੀ ਲੈਣ ਚਲੇ ਗਿਆ, ਆਪਣੇ ਬੰਦਿਆਂ ਨੂੰ ਕਹਿ ਕੇ ਗਿਆ, ਇਹਦੇ ਤੇ ਧਿਆਨ ਰੱਖਿਓ। ਉਹ ਤਾਸ਼ ਕੁੱਟਣ ਲੱਗ ਪਏ, ਨਸ਼ਾ ਕਰਨ ਲੱਗ ਪਏ। ਉਹ ਇੱਕ ਪਾਸੇ ਬੈਠੇ, ਭੈਣ ਸੁੰਦਰੀ ਨੇ ਲੱਕੜਾਂ ਇਕੱਠੀਆਂ ਕੀਤੀਆਂ, ਇੱਕ ਚਿਖਾ ਬਣਾਈ, ਉਹਦੇ ਉੱਤੇ ਬਹਿ ਗਈ, ਥੱਲੇ ਉਹਨੇ ਅੰਗਿਆਰ ਲਾ ਲਿਆ। ਇੰਨੇ ਨੂੰ ਵੇਖਦੀ ਆ ਮੇਰਾ ਵੀਰ ਆ ਗਿਆ। ਤੇ ਜਦੋਂ ਵੀਰ ਨੇ ਆਣ ਕੇ ਵੇਖਿਆ, ਉਹਨੇ ਆਖਿਆ, ਭੈਣੇ ਇਹ ਕੀ ਆ ਵੀ ਤੂੰ ਇਹ ਕੰਮ ਕਰੇ, ਕਿਉਂਕਿ ਸਿੱਖ ਪੰਥ ਵਿੱਚ ਇਹਨੂੰ ਪਾਪ ਗਿਣਿਆ ਜਾਂਦਾ ਆ, ਆਤਮ ਹੱਤਿਆ ਘਾਤ ਕਰਨਾ ਪਾਪ ਆ। ਭੈਣ ਨੂੰ ਉਸ ਚਿਖਾ ਤੋਂ ਉਠਾਇਆ, ਉਹ ਮਿਲੀ। ਤੇ ਫਿਰ ਵੀਰ ਨੇ ਆਖਿਆ, ਹੁਣ ਇੱਥੋਂ ਚਲੇ ਚੱਲੀਏ, ਜੇ ਤੇ ਆ ਗਿਆ ਜਲੰਧਰ ਦਾ ਹਾਕਮ, ਉਹਨੇ ਫਿਰ ਮੇਰੇ ਨਾਲ ਜੰਗ ਕਰਨੀ ਹੈ, ਮੈਂ ਕਹਿੰਦਾ ਕਿਸ ਹੱਦ ਤੱਕ ਲੜਾਂਗਾ ਤੇ ਤੇਰੇ ਅੱਖਾਂ ਸਾਹਮਣੇ ਤੇਰਾ ਵੀਰ ਮਰੇ, ਤੈਨੂੰ ਚੰਗਾ ਤਾਂ ਨਹੀਂ ਲੱਗੂਗਾ। ਭੈਣ ਨੇ ਆਖਿਆ, ਸੱਤ ਵਚਨ ਵੀਰ ਜੀ। ਉਹ ਦੋਵੇਂ ਭੈਣ ਭਰਾ ਪਿੰਡ ਆਏ ਤੇ ਮਾਪਿਆਂ ਨੇ ਫੇਰ ਰੋਣਾ ਪਾ ਲਿਆ। ਉਹਨੇ ਆਖਿਆ, ਬਲਵੰਤ ਸਿਆਂ, ਪਹਿਲਾਂ ਤੂੰ ਨਿਹੰਗ ਬਣ ਕੇ ਘਰੇ ਆਇਆ, ਸਾਡੀ ਉਦੋਂ ਤੂੰ ਰੋਣਾ ਪਾਇਆ, ਉਦੋਂ ਤੂੰ ਸਾਨੂੰ ਜੱਬ ਪਾਇਆ, ਹੁਣ ਫੇਰ ਇਹ ਆਪਣੀ ਭੈਣ ਨੂੰ ਇੱਥੇ ਲੈ ਕੇ ਆ ਗਿਆ, ਫੇਰ ਜੱਬ ਪਾਉਣਾ ਹੀ। ਜਲੰਧਰ ਦਾ ਹਾਕਮ ਫੇਰ ਇੱਥੇ ਆਏਗਾ, ਸਾਨੂੰ ਮਾਰੇਗਾ, ਪਿੰਡ ਵਾਲਿਆਂ ਨੂੰ ਪਰੇਸ਼ਾਨ ਕਰੇਗਾ, ਜਾਂ ਤੇ ਇਹਨੂੰ ਹਾਕਮ ਕੋਲ ਛੱਡਿਆ ਜਾਂ ਆਪਣੇ ਨਾਲ ਲੈ ਜਾ। ਬਾਬੇ ਬਲਵੰਤ ਸਿੰਘ ਨੇ ਆਪਣੀ ਭੈਣ ਨੂੰ ਨਾਲ ਲਿਆ, ਉਹ ਕਾਹਨੂੰਵਾਨ ਦੇ ਸ਼ਾਮ ਨੂੰ ਚਲਿਆ ਗਿਆ। ਰਸਤੇ ਵਿੱਚ ਕੀ ਵੇਂਹਦਾ ਆ, ਉਹਨੂੰ ਸਿੰਘ ਮਿਲੇ ਦੋ ਚਾਰ ਫੱਟੜ ਜ਼ਖਮੀ, ਤੇ ਉਹਨਾਂ ਨੇ ਆਖਿਆ ਵੀ ਸਾਡੀ ਇੱਥੇ ਜੰਗ ਹੋਈ ਹੈ, ਹਾਕਮਾਂ ਦਾ ਟੋਲਾ ਆਇਆ ਸੀ, ਉਹ ਸਿੰਘਾਂ ਨੂੰ ਸ਼ਹੀਦ ਕਰਕੇ ਚਲਿਆ ਗਿਆ। ਇੱਕ ਦੋ ਜ਼ਖਮੀ ਸਨ ਜਿਨ੍ਹਾਂ ਨੇ ਸਾਰੀ ਗੱਲ ਬਾਬੇ ਬਲਵੰਤ ਸਿੰਘ ਨੂੰ ਦੱਸੀ। ਇੰਨੇ ਨੂੰ ਉਹੀ ਜਲੰਧਰ ਦਾ ਹਾਕਮ, ਉਹਨੇ ਵੇਖਿਆ ਵੀ ਚਿਖਾ ਦੇ ਵਿੱਚ ਹੱਡੀ ਤੇ ਕੋਈ ਨਹੀਂ, ਇਹਦਾ ਮਤਲਬ ਉਹ ਸਰੁਸਤੀ ਜਿਹੜੀ ਉਹ ਭੈਣ ਸੁੰਦਰੀ ਆ ਉਹ ਭੱਜ ਗਈ ਹੈ। ਉਹਨੂੰ ਪਤਾ ਲੱਗਾ ਕਿ ਬਾਬਾ ਬਲਵੰਤ ਸਿੰਘ ਉਹਦਾ ਵੀਰ ਉਹਨੂੰ ਛੁਡਾ ਕੇ ਲੈ ਗਿਆ। ਜਦੋਂ ਉਹਨੇ ਆਪਣੇ ਬੰਦੇ ਨੂੰ ਆਖਿਆ, ਕਹਿੰਦੇ ਚਲੋ ਇਹਨੂੰ ਹੁਣ ਫੜਨ ਚੱਲੀਏ, ਸਾਡੇ ਕੋਲੋਂ ਬਚ ਕੇ ਨਾ ਚਲੀ ਜਾਵੇ। ਜਿੱਥੇ ਬਾਬੇ ਬਲਵੰਤ ਸਿੰਘ ਨੇ ਆਪਣੇ ਸਿੰਘਾਂ ਨੂੰ ਹਾਲ ਪੁੱਛਿਆ ਸੀ, ਉੱਥੇ ਹੀ ਉਹ ਆ ਗਿਆ। ਹਾਕਮ ਆਇਆ, ਉਹਦੇ ਨਾਲ ਜੰਗ ਹੋਈ ਕਿ ਕਿਸ ਹੱਦ ਤੱਕ ਸੂਰਮਾ ਲੜਦਾ। ਅਖੀਰ ਬਾਬੇ ਬਲਵੰਤ ਸਿੰਘ ਨੂੰ ਤੇ ਭੈਣ ਸੁੰਦਰੀ ਨੂੰ ਕੈਦ ਕਰਕੇ ਜਲੰਧਰ ਲੈ ਗਏ। ਜਲੰਧਰ ਤੋਂ ਦਿੱਲੀ ਜਾਣ ਵਾਲੀ ਸੜਕ ਤੇ ਤਿੰਨ ਮੀਲ ਦੀ ਉਹਦੀ ਸਫਾਈ ਕਰਨੀ ਸ਼ੁਰੂ ਕਰ ਦਿੱਤੀ। ਆਹ ਗੱਲਾਂ ਹੁਣ ਜੇ ਸੋਚੀਏ ਵੀ ਤਿੰਨ ਦਿਨ ਜਾਂ ਪੰਜ ਦਿਨ ਜਿੰਨੀ ਵੀ ਉਹ ਛੁੱਟੀ ਲੈ ਕੇ ਗਿਆ ਸੀ, ਬਾਬੇ ਸ਼ਾਮ ਸਿੰਘ ਨਾਹਰਲੇ ਵਾਲੇ ਨੇ ਸੋਚਿਆ ਵੀ ਉਹਦੇ ਤੋਂ ਵੱਧ ਦਿਨ ਹੋ ਗਏ। ਆਪਣਾ ਇੱਕ ਸਿੰਘ ਭੇਜਿਆ ਵੀ ਜਾਓ, ਜਾ ਕੇ ਖਬਰ ਲੈ ਕੇ ਆਓ, ਬਲਵੰਤ ਸਿੰਘ ਤੇ ਕੋਈ ਮੁਸੀਬਤ ਦਾ ਸਮਾਂ ਨਾ ਪੈ ਗਿਆ ਹੋਵੇ।
ਉਹਨੂੰ ਪੁੱਛ ਕੇ ਆਓ, ਉਹਦਾ ਹਾਲ ਪੁੱਛ ਕੇ ਆਓ ਵੀ ਉਹ ਕਿੱਥੇ ਆ, ਕਿੱਦਾਂ ਆ, ਕਿਸ ਹਾਲ ਵਿੱਚ ਆ। ਕੋਈ ਸਿੰਘ ਜਾਓ, ਪਤਾ ਕਰਕੇ ਆਓ। ਸਿੰਘ ਆਇਆ, ਉਹਨੂੰ ਪਤਾ ਲੱਗਾ ਵੀ ਸਰਾਂ ਦੀ ਸਫਾਈ ਹੋ ਰਹੀ ਆ, ਇੱਥੇ ਕੋਈ ਨਾ ਕੋਈ ਕੰਮ ਹੋਵੇਗਾ। ਰਾਤ ਪਈ, ਉਹਨੂੰ ਪਤਾ ਲੱਗਿਆ ਜੁੰਮੇ ਦੇ ਦਿਨ ਬਾਬੇ ਬਲਵੰਤ ਸਿੰਘ ਨੂੰ ਤੇ ਉਹਦੀ ਭੈਣ ਨੂੰ ਇੱਥੇ ਲਿਆਂਦਾ ਜਾਵੇਗਾ। ਦਿੱਲੀਓਂ ਇੱਕ ਕਾਜ਼ੀ ਆਇਆ, ਉਹ ਕਾਜ਼ੀ ਜਲੰਧਰ ਦੇ ਹਾਕਮ ਤੇ ਭੈਣ ਸੁੰਦਰੀ ਦਾ ਨਿਕਾਹ ਪੜ੍ਹੇਗਾ, ਤੇ ਜੇ ਬਾਬੇ ਬਲਵੰਤ ਸਿੰਘ ਨੇ ਦੀਨ ਮੰਨ ਲਿਆ ਤੇ ਜਿਉਂਦਾ ਰਹੇਗਾ, ਨਹੀਂ ਤੇ ਉਹਨੂੰ ਮਾਰ ਦਿੱਤਾ ਜਾਏਗਾ। ਆਹ ਖਬਰ ਉਹ ਨਿਹੰਗ ਸਿੰਘ ਨੂੰ ਮਿਲੀ, ਉਹਨੇ ਮਿੰਟ ਨਾ ਲਾਇਆ, ਬਾਬਾ ਸ਼ਾਮ ਸਿੰਘ ਜੀ ਨਾਲੇ ਵਾਲੇ ਨੂੰ ਜਾ ਕੇ ਖਬਰ ਦੇ ਦਿੱਤੀ। ਜਦੋਂ ਬਾਬਾ ਜੀ ਨੂੰ ਪਤਾ ਲੱਗਾ, ਬਾਬਾ ਜੀ ਨੇ ਆਪਣੇ ਸਿੰਘਾਂ ਨੂੰ ਆਖਿਆ, ਸਿੰਘੋ, ਤੁਹਾਡਾ ਵੀਰ ਜਲੰਧਰ ਦੇ ਹਾਕਮ ਨੇ ਕੈਦ ਕਰ ਲਿਆ, ਉਹਦੀ ਭੈਣ ਨੂੰ ਕੈਦ ਕਰ ਲਿਆ, ਹੁਣ ਸਮਾਂ ਆ ਗਿਆ ਸ਼ਹੀਦੀਆਂ ਪਾਉਣ ਦਾ। ਜੇ ਤੇ ਉੱਥੇ ਮਰ ਗਏ ਆਪਣੇ ਵੀਰ ਨੂੰ ਬਚਾਉਣ ਦੇ ਜਾ ਕੇ, ਤੇ ਪਰ ਧਰਮ ਵਿੱਚ ਕੋਈ ਇਤਿਹਾਸ ਵਿੱਚ ਇਹ ਗੱਲ ਨਹੀਂ ਲਿਖ ਸਕਦਾ ਵੀ ਨਿਹੰਗ ਸਿੰਘ ਆਪਣੇ ਵੀਰਾਂ ਨੂੰ ਬਚਾਉਣ ਲਈ ਜਾਂਦੇ ਰਹੇ। ਇੱਕ ਨਿਹੰਗ ਸਿੰਘ ਉਹਨੂੰ ਬਚਾਉਣ ਵਾਸਤੇ ਕਈਆਂ ਨਿਹੰਗ ਸਿੰਘਾਂ ਦਾ ਜੱਥਾ ਬਾਬੇ ਸ਼ਾਮ ਸਿੰਘ ਨੇ ਤਿਆਰ ਕੀਤਾ। ਪੰਜ ਪੰਜ ਜਕਾਰੇ ਛੱਡ ਕੇ, ਨਗਾਰਿਆਂ ਦੇ ਚੋਟਾਂ ਲਾ ਕੇ, ਸਤਿਗੁਰਾਂ ਅੱਗੇ ਅਰਦਾਸ ਬੇਨਤੀ ਕਰਕੇ ਨਿਹੰਗ ਸਿੰਘਾਂ ਨੇ ਚਾਲਾ ਕਿਵੇਂ ਮਾਰਿਆ ਤੇ ਉਹ ਜਲੰਧਰ ਪਹੁੰਚ ਕੇ ਭੈਣ ਸੁੰਦਰੀ ਤੇ ਬਲਵੰਤ ਸਿੰਘ ਚਾਲਾ ਮਾਰਿਆ। ਆਏ ਜਲੰਧਰ, ਅੰਨੇ ਨੂੰ ਜੁੰਮੇ ਦੇ ਦਿਨ ਇੱਥੇ ਚੰਡਾਲ ਕਾਜ਼ੀ ਦਿੱਲੀ ਤੋਂ ਆਇਆ ਹੋਇਆ ਸੀ, ਜਲੰਧਰ ਦਾ ਹਾਕਮ ਵੀ ਜੁੜਿਆ। ਉਹਨਾਂ ਨੇ ਆਖਿਆ, ਇੱਕ ਸਿਰ ਮੁੰਨਣ ਵਾਲਾ ਬੰਦਾ ਆਖੇ, ਬਲਵੰਤ ਸਿਆਂ ਲਿਆ ਉਰੇ ਤੇਰੇ ਕੇਸ ਕੱਟੀਏ। ਕਹਿੰਦਾ ਹੱਥ ਨਾ ਲਾਈਂ, ਹੱਥ ਤੋੜ ਕੇ ਦੂਜੇ ਹੱਥ 'ਚ ਫੜਾ ਦਿਆਂਗਾ। ਨਿਹੰਗ ਸਿੰਘਾਂ ਦੇ ਬਚਨ ਏਦਾਂ ਦੇ ਹੁੰਦੇ ਆ ਵੀ ਅਗਲਾ ਬੰਦਾ ਡਰ ਜੇ। ਤੇ ਇੰਨੀਆਂ ਗੱਲਾਂ ਕਰਦੇ ਕਰਦੇ ਉਹਨਾਂ ਨੇ ਬਾਬੇ ਬਲਵੰਤ ਸਿੰਘ ਨੂੰ ਸੋਚਿਆ ਵੀ ਦੀਨ ਮੰਨਣਗੇ, ਉਹ ਮੰਨੇ ਨਾ। ਉਹਨਾਂ ਨੇ ਆਖਿਆ, ਭੈਣ ਸੁੰਦਰੀ ਨੂੰ ਜਲੰਧਰ ਦੇ ਹਾਕਮ ਨਾਲ ਨਿਕਾਹ ਵਾਸਤੇ ਮਨਾਈਏ, ਉਹ ਮੰਨੇ ਨਾ। ਇਹ ਗੱਲਾਂ ਹੁੰਦੀਆਂ ਹੀ ਸੀ। ਇੰਨੇ ਨੂੰ ਵੇਖਿਆ ਬਾਬੇ ਸ਼ਾਮ ਸਿੰਘ ਨਾਹਰਲੇ ਵਾਲੇ ਦਾ ਜੱਥਾ ਉੱਥੇ ਆ ਗਿਆ। ਆਉਂਦਿਆਂ ਹੀ ਲਾ ਕੇ ਸਤਿ ਸ਼੍ਰੀ ਅਕਾਲ ਦੇ ਜੈਕਾਰੇ ਉਹਨਾਂ ਨੇ ਉੱਥੇ ਭੜਥੂ ਪਾ ਦਿੱਤਾ। ਬਾਬੇ ਸ਼ਾਮ ਸਿੰਘ ਦੇ ਨਾਹਰਲੇ ਵਾਲੇ ਦੇ ਸਿੰਘਾਂ ਨੇ ਉੱਥੇ ਕਹਿਰਾਂ ਦੀ ਅੱਗ ਮਚਾ ਦਿੱਤੀ। ਉਹਨਾਂ ਦੇ ਜਿੰਨੇ ਸਿਪਾਹੀ ਸਨ ਉਹਨਾਂ ਨੂੰ ਅਗਲੇ ਜਹਾਨੀ ਮਚਾ ਦਿੱਤਾ। ਜਿਹੜਾ ਦਿੱਲੀਓਂ ਇੱਕ ਕਾਜ਼ੀ ਆਇਆ ਸੀ ਨਾ ਨਿਕਾਹ ਕਰਾਉਣ ਵਾਸਤੇ, ਵਿਆਹ ਕਰਾਉਣ ਵਾਸਤੇ, ਉਹਦਾ ਸਿਰ ਵੱਢ ਕੇ ਉਹਨਾਂ ਨੇ ਧਰਤੀ 'ਚ ਗੱਡ ਦਿੱਤਾ।